ਬਿਲਕੁਲ, ਮਾਨਯੋਗ SSP Firozpur ਸਰਦਾਰ ਭੁਪਿੰਦਰ ਸਿੰਘ ਜੀ, ਉਹਨਾਂ ਦੇ ਬੜੇ ਸਖਤ ਨਿਰਦੇਸ਼ ਨੇ ਟ੍ਰੈਫਿਕ ਨਿਯਮਾਂ ਦੇ ਸੰਬੰਧ ਵਿੱਚ। ਕੋਈ ਵੀ ਵਾਇਲੇਸ਼ਨ ਕਰਦਾ, ਬੁਲਟ ਪਟਾਕਿਆਂ ਵਾਲਾ ਹੋ ਗਿਆ, ਵਿਦਆਊਟ ਨੰਬਰ ਪਲੇਟ ਹੋ ਗਈ, ਟ੍ਰਿਪਲ ਰਾਈਡਿੰਗ ਹੋ ਗਿਆ, ਕਿਸੇ ਕੀਮਤ 'ਤੇ ਉਹਨਾਂ ਨੂੰ ਨਹੀਂ ਬਖਸ਼ਿਆ ਨਹੀਂ ਜਾਊਗਾ। ਇਸ ਕਰਕੇ ਦੌਰਾਨੇ ਚੈਕਿੰਗ ਤੁਹਾਨੂੰ ਪਤਾ ਹੈ, ਜਦੋਂ ਕਿਸੇ ਨੂੰ ਫੜੀ ਦੀ ਕੋਸ਼ਿਸ਼ ਹੁੰਦੀ ਭੱਜਣ ਦੀ, ਪਰ ਆਪਣੇ ਮੁੰਡੇ ਬੜੇ ਐਕਟਿਵ ਨੇ, ਫੜੇ ਜਾਂਦੇ ਮੌਕੇ ਤੇ।
ਕੀ ਸਰ ਲੱਗਦਾ ਨਹੀਂ ਹੈਗਾ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਚੈਕਿੰਗ ਕਰਨ ਦੇ ਨਾਲ ਕੁਝ ਅੱਗੇ ਨਾਲੋਂ ਆਪਾਂ ਲੁੱਟਾਂ ਖੋਹਾਂ ਦਾ ਵੀ ਕਾਫੀ ਜਿਹੜਾ ਕਿ ਫਰਕ ਪੈ ਰਿਹਾ?
ਬਿਲਕੁਲ, ਦੇਖੋ, ਜਦੋਂ ਹੀ ਚੈਕਿੰਗ ਹੋਵੇਗੀ, ਭਾਵੇਂ ਉਹ ਟ੍ਰੈਫਿਕ ਚੈਕਿੰਗ ਹੈ, ਭਾਵੇਂ ਵੈਸੇ SHO ਸਾਹਿਬਾਨ ਚੈਕਿੰਗ ਕਰਦੇ ਨੇ, ਇਸ ਚੀਜ਼ ਦਾ ਇਫੈਕਟ ਤਾਂ ਹੁੰਦਾ ਹੈ, ਹਨਾ। ਕੋਈ ਵੀ ਗਲਤ ਅਨਸਰ ਹੈ, ਉਹ ਜਦੋਂ ਚੈਕਿੰਗ ਚੱਲਦੀ ਹੈ, ਉਹਦੇ ਤੋਂ ਆਸਾ ਪਾਸਾ ਕਰਨ ਦੀ ਕੋਸ਼ਿਸ਼ ਕਰਦਾ, ਹਨਾ। ਇਹ ਕਰਕੇ ਬੜੀ ਮਤਲਬ ਇਹ ਫਰਕ ਪੈਂਦਾ, ਬਹੁਤ ਜ਼ਿਆਦਾ ਫਰਕ ਪੈਂਦਾ।
ਜਿਸ ਤਰ੍ਹਾਂ ਹੁਣ ਦੇਖਿਆ ਜਿਵੇਂ ਬੁਲਟ ਨਾਲ ਹੈ ਕਿ ਬੌਂਡ ਵੀ ਕੀਤੇ ਜਾ ਰਹੇ ਨੇ ਜਾਂ ਚਲਾਨ ਕੱਟ ਕੇ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ?
ਬਿਲਕੁਲ, ਇਹਨਾਂ ਦੇ ਜੁਰਮ ਮੁਤਾਬਕ ਦੇਖਿਆ ਜਾਂਦਾ ਕਿ ਕਿੱਦਾਂ ਦਾ ਜੁਰਮ ਹੈ। ਜੇ ਤਾਂ ਕੋਈ ਬੁਲਟ ਪਟਾਕੇ ਮਾਰਦਾ ਹੈ, ਉਹਦੀ ਰਜਿਸਟ੍ਰੇਸ਼ਨ ਹੈ ਨਹੀਂ, ਐਰਾ ਵਗੈਰਾ, ਉਹਨੂੰ ਅੰਡਰ ਸੈਕਸ਼ਨ 207 'ਚ ਬੰਦ ਵੀ ਕੀਤਾ ਜਾਂਦਾ। ਜੇ ਕੋਈ ਛੋਟਾ ਮੋਟਾ ਅਫੈਂਸ ਹੈ, ਉਹਦਾ ਆਨਲਾਈਨ ਚਲਾਨ ਵੀ ਕਰ ਦਿੱਤਾ ਜਾਂਦਾ।
ਤੇ ਛੋਟੀ ਉਮਰ ਦੇ ਬੱਚੇ ਚਲਾ ਰਹੇ ਨੇ ਜਿਹੜੇ, ਉਹਨਾਂ ਦੇ ਪੇਰੈਂਟਸ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੇਰੀ ਇਹੀ ਬੇਨਤੀ ਹੈ ਕਿ ਜਿਹੜੇ ਛੋਟੇ ਬੱਚੇ ਆ, 18 ਸਾਲ ਤੋਂ ਘੱਟ ਹੈ, ਉਹਨਾਂ ਨੂੰ ਵਹੀਕਲ ਨਾ ਦਿਓ, ਠੀਕ ਹੈ। ਕਿਤੇ ਜਾਣਾ, ਬੱਚਿਆਂ ਦੇ ਨਾਲ ਆਪ ਜਾਓ, ਜ਼ਿੰਮੇਵਾਰੀ ਸਮਝੋ। ਜੇ ਪ੍ਰਸ਼ਾਸਨ ਦੀ, ਪੁਲਿਸ ਦੀ ਜ਼ਿੰਮੇਵਾਰੀ ਹੈ ਤੇ ਪੇਰੈਂਟਸ ਦਾ ਵੀ ਫਰਜ਼ ਬਣਦਾ ਇਸ ਚੀਜ਼ 'ਤੇ ਪਹਿਰਾ ਦੇਣ। ਮੈਨੂੰ ਉਮੀਦ ਹੈ, ਹੋਪ ਹੈ ਕਿ ਆਪਣੇ ਸ਼ਹਿਰੀ ਬੜੇ ਸੂਝਵਾਨ ਨੇ ਫਿਰੋਜ਼ਪੁਰ ਦੇ, ਇਸ ਚੀਜ਼ ਦਾ ਅਮਲ ਕਰਨਗੇ ਤੇ ਅੱਗੇ ਨਾਲੋਂ ਕਾਫੀ ਫਰਕ ਵੀ ਪਿਆ ਹੈ।